ਕੀ ਗੱਲ ਕੀਤੀ ਆ ਯਾਰ ਰਿਹਾਈ ਦੀ ਬਣ ਕੀਤੀ ਜੀ ਤੇ ਪੰਜਾਬ ਚ ਲਿਆਉਂਦੀ ਆ ਪੰਜਾਬ ਚ ਲਿਆਉਂਦੀ ਆ ਜੀ ਨਮਰੂ ਗਾਰ ਜਿਹੜੇ ਤਿੰਨ ਸਿੰਘ ਨੇ ਉਹ ਤਾਂ ਸਾਡੇ ਬਹੁਤੇ ਮਾੜੀ ਹਾਲਤ ਤੇ ਝੋਏ ਪੈਣੋ ਇਸ ਟਾਈਮ ਤੇ ਦੂਜੇ ਥੋੜੇ ਜਿਹੇ ਸਾਗ ਦੇ ਨੇ ਵੀ ਦੂਜੇ ਥੋੜੇ ਠੀਕ ਨੇ ਤਾਂ ਤਿੰਨ ਸਾਡੇ ਜਿਹੜੇ ਨੇ ਉਹ ਤਾਂ ਬਹੁਤੀ ਜਿਆਦਾ ਹੋਏ ਪੈਣੇ ਨਾ ਬਹੁਤੀ ਜਿਆਦਾ ਤੇ ਲੈ ਵੇ ਪੈਣੇ ਕਿ ਇਹਦਾ 8 ਕਿਲੋ ਕੇ ਇਹਦਾ 10 ਕਿਲੋ ਕੇ ਇਹਦਾ 5 ਕਿਲੋ ਸਾਰਿਆਂ ਦੇ ਭਾਰ ਘਟ ਗਏ ਨੇ ਨਾ ਬੰਨਿਆ ਦੀ ਜਾਰੀ ਸਾਨੂੰ ਸਮੱਸਿਆ ਆ ਗਈ ਹੈ ਦੇਖੋ ਸਾਡੀ ਸਭ ਤੋਂ ਸਰਮੌਰ ਸੰਸਾ ਹੈਗੀ ਆ ਕਾਲ ਤਖਤ ਸਾਹਿਬ ਅਸੀਂ ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਅੱਜ ਦੁਬਾਰਾ ਸਾਰੇ ਪਰਿਵਾਰ ਆਣ ਕੇ ਤੇ ਬੇਨਤੀ ਕੀਤੀ ਆ ਕਿ ਤੁਸੀਂ ਕੋਈ ਇਹਨੂੰ ਡਿਲੇ ਨਾ ਕਰੋ ਕੋਈ ਸਖਤ ਫੈਸਲਾ ਲਓ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਕੋਈ ਆਵਾਜ਼ ਪਹੁੰਚੇ ਜੇਲ੍ਹ ਪ੍ਰਸ਼ਾਸਨ ਆਸਾਮ ਵਾਲਿਆਂ ਨੇ ਤੋਂ ਇਥੇ ਪੰਜਾਬ ਸਰਕਾਰ ਨੂੰ ਕਿੰਨੀ ਵਾਰੀ ਉਹਨਾਂ ਨੇ ਕਹਿ ਕਿ ਚਿੱਠੀਆਂ ਲਿਖ ਕੇ ਬੋਲੇ ਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ ਕੱਲ ਨੂੰ ਕਿਸੇ ਨੂੰ ਵੀ ਕੁਝ ਹੋ ਜਾਂਦਾ ਤਾਂ ਉਹਦੇ ਲਈ ਪੰਜਾਬ ਪ੍ਰਸ਼ਾਸਨ ਜੋ ਜੇਲ੍ਹ ਹੈ ਉਹੀ ਜ਼ਿੰਮੇਵਾਰ ਹੋਏਗਾ ਲੇਕਿਨ ਹਾਲੇ ਪੰਜਾਬ ਪ੍ਰਸ਼ਾਸਨ ਸਰਕਾਰਾਂ ਵਾਲੋਂ ਕੋਈ ਵੀ ਉਹਨਾਂ ਦੀ ਬਾਰ-ਬਾਰ ਅਸਮ ਜੇਲ੍ਹ ਵਾਲੋ ਕਹਿਣ ਦੇ ਬਾਵਜੂਦ ਵੀ ਕੋਈ ਵੀ ਕਦਮ ਨਹੀਂ ਉਠਾਇਆ ਗਿਆ ਭਾਈ ਕੋਈ ਟੀਕਾ ਖਾਲਸਾ ਪੰਜਾਬ ਚ ਲਿਆ ਗਿਆ ਗੱਲ ਕੀਤੀ ਹੈ ਜਾਂ ਰਿਹਾਈ ਦੀ ਗੱਲ ਕੀਤੀ ਹੈ ਜੀ ਨਹੀਂ ਪੰਜਾਬ ਚ ਲਿਆਉਂਦੀ ਹੈ ਜੀ ਪੰਜਾਬ ਚ ਹਾਂਜੀ ਕਾਹ ਲਈ ਕੀ ਮੰਗ ਕੀਤੀ ਸੀ ਅਸੀਂ ਮੰਗ ਕੀਤੀ ਸਾਡੇ ਬੱਚਿਆਂ 16 17 ਦਿਨੋਂ ਜਿਹੜੇ ਭੁਖੜਤਾ ਦੇ ਬੈਠਿਆਂ ਨੂੰ ਚਹੇ ਦੀ ਇਹ ਮੰਗ ਕੀਤੀ ਵੀ ਤੁਹਾਡੇ ਤਾਂ ਸਾਡੀ ਪਹੁੰਚ ਸਾਡੀ ਹਰਤਾ ਕਿਸੇ ਤੱਕ ਪਹੁੰਚ ਨਹੀਂ ਗਈ ਤੇ ਉਹਨਾਂ ਨੇ ਯਕੀਨ ਦਿਵਾਇਆ ਹੈ ਵੀ ਅਸੀਂ ਵੀ ਆਦੀ ਮੀਟਿੰਗ ਕਰਕੇ ਤੇ ਛੇਤੀ ਤੋਂ ਛੇਤੀ ਤੋਂ ਡਾਢ ਕਰਾਉਣ ਦੀ ਵਿਜਤਨ ਕਰਾਂਗੇ ਪਰ ਇਸ ਤਰ੍ਹਾਂ ਸਰਕਾਰਾਂ ਦੇ ਵਰਤਾਰੇ ਨੂੰ 16 17 ਦਿਨੋਂ ਉੱਥੇ ਹੋ ਕੇ ਭੁਖੜਤਾਲ ਨੂੰ ਇੱਕ ਹਫਤੇ ਤੋਂ ਬਾਅਦ ਇੱਥੇ ਹੋ ਗਿਆ ਹਲੇ ਤੱਕ ਸਰਕਾਰ ਨੇ ਕੋਈ ਸੰਜੀਦਗੀ ਨਹੀਂ ਦਿਖਾਈ ਨਹੀਂ ਸਰਕਾਰ ਨੇ ਕੋਈ ਨਹੀਂ ਵਖਾਈ ਸਰਕਾਰਾਂ ਮਾੜੀਆਂ ਨੇ ਨਾ ਤਾਂ ਕੇ ਸਾਡੇ ਤੋਂ ਪੁੱਛਿਆ ਵੀ ਨਹੀਂ ਕਿ ਤੁਸੀਂ ਬਈ ਨਿੱਕੇ ਮੂਟੇ ਮਨਿੰਦੇ ਨਹੀਂ ਸਾਨੂੰ ਪੁੱਛਿਆ ਵੀ ਕਿਸੇ ਵੀ ਕੋਈ ਪਹਿਲ ਕੀਤੀ ਗਈ ਤੁਹਾਡੇ ਨਾਲ ਮੁਲਾਕਾਤ ਦੀ ਤੁਹਾਨੂੰ ਮਨਾਉਣ ਦੀ ਤੁਹਾਡੇ ਨੂੰ ਭੁੱਖੜਤਾਲ ਖਤਮ ਕਰਨ ਦੀ ਸਰਕਾਰ ਵੱਲੋਂ ਕੋਈ ਯਤਨ ਕੀਤਾ ਗਿਆ ਨਹੀਂ ਸਾਨੂੰ ਅਜੇ ਕੋਈ ਯਤਨ ਨਹੀਂ ਕੀਤਾ ਗਿਆ ਭੁੱਖੜਤਾਲ ਬਈ ਮਟਾਉਣ ਦੀ ਕੋਈ ਨਹੀਂ ਸਾਡੇ ਕੋ ਕੋਈ ਨਹੀਂ ਆਇਆ ਸੱਚੇ ਬੁਰਗੜ ਗੱਲ ਹੋਈ ਆ ਚੰਗਾ ਨਾਲ ਕੀ ਹਾਲਾਤ ਉਹਨਾਂ ਦੇ ਬੁਰਗੜ ਜਿਹੜੇ ਤਿੰਨ ਸਿੰਘ ਨੇ ਉਹ ਤਾਂ ਸਾਡੇ ਬਹੁਤੇ ਮਾੜੀ ਹਾਲਤੇ ਚ ਹੋਏ ਪੈਣੋ ਇਸ ਟਾਈਮ ਆ ਤੇ ਦੁਜੇ ਥੋੜੇ ਜਿਹੇ ਸਾਗ ਦੇ ਨੇ ਵੀ ਦੁਜੇ ਥੋੜੇ ਠੀਕ ਨੇ ਤਾਂ ਤਿੰਨ ਬਹਾਡੇ ਜਿਹੜੇ ਨੇ ਉਹ ਤਾਂ ਬਹੁਤ ਹੀ ਜਿਆਦੇ ਹੋਏ ਪੈ ਨਹੀਂ ਨਾ ਬਹੁਤ ਹੀ ਜਿਆਦੇ ਤੇ ਲੈ ਵੇ ਪੈ ਨਹੀਂ ਪਰ ਜੇ ਇਹੀ ਲਾਥੇ ਤੇ ਸਿਹਤ ਵਿਗੜਦੀ ਜਾਊਗੀ ਕਿ ਸਾਰਿਆਂ ਦੇ ਪੋਸ਼ਕ ਲਾ ਸਕੀ ਦੁਜਿਆਂ ਵਿੱਚ ਆਸਾ ਇਹਦੇ ਕੇਸ ਦਾ 8 ਕਿਲੋ ਕੇਸ ਦਾ 10 ਕਿਲੋ ਕੇਸ ਦਾ 5 ਕਿਲੋ ਸਾਰਿਆਂ ਦੇ ਭਾਰ ਘਟ ਗਏ ਨੇ ਤੇ ਨਾ ਬੰਦਿਆਂ ਦੀ ਜਾਦੀ ਸਾਨੂੰ ਸਮੱਸਿਆ ਆ ਗਈ ਹੈ ਜੀ ਭਾਈ ਜਾਨ ਜੀ ਕਿਸ ਤਰ੍ਹਾਂ ਵੇਖੋਗੇ ਸਰਕਾਰਾਂ ਸਰਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਸਾਡੀ ਸਭ ਤੋਂ ਸੁਰਮੌਰ ਸੰਸਥਾ ਹੈਗੀ ਆ ਕਾਲ ਤਖਤ ਸਾਹਿਬ ਅਸੀਂ ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਅੱਜ ਦੁਬਾਰਾ ਸਾਰੇ ਪਰਿਵਾਰ ਮਾਨ ਕੇ ਤੇ ਬੇਨਤੀ ਕੀਤੀ ਆ ਕਿ ਤੁਸੀਂ ਕੋਈ ਇਹਨੂੰ ਡਿਲੇ ਨਾ ਕਰੋ ਕੋਈ ਸਖਤ ਫੈਸਲਾ ਲਓ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਕੋਈ ਆਵਾਜ਼ ਪਹੁੰਚੇ ਕਿਉਂਕਿ ਸਰਕਾਰ ਤੇ ਇੰਨੀ ਮਕਾਰੀ ਹੋ ਚੁੱਕੀ ਆ ਕਿ ਉਹਨਾਂ ਨੂੰ ਪਤਾ ਨਹੀਂ ਕੋਈ ਦੁੱਖ ਦਰਦ ਹੈ ਹੀ ਨਹੀਂ ਆ ਕਿ ਕਿਤੇ ਆ ਕੇ ਅਸੀਂ ਕੋਈ ਗੱਲ ਕਰੀਏ ਉਹਦਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰੀਏ ਆ ਸਰਕਾਰ ਦਾ ਛੋਟੇ ਤੋਂ ਵੱਡੇ ਤੱਕ ਕੋਈ ਨਮਾਇੰਦਾ ਸਾਡੇ ਕੋਲ ਪਹੁੰਚਿਆ ਨਹੀਂ ਹੈਗਾ ਤੇ ਅਸੀਂ ਤੁਹਾਨੂੰ ਦੱਸਿਆ ਕਿ ਆਪਣੀ ਸਿਕ ਕੌਮ ਦੀ ਤੇ ਮੇਨ ਪਹੁੰਚ ਇੱਥੋਂ ਤੱਕ ਹੁੰਦੀ ਹੈ ਇਹਨਾਂ ਨੂੰ ਕਿਹਾ ਕਿ ਤੁਸੀਂ ਸਰਕਾਰ ਲਈ ਆਪਣੇ ਲੋਕਾਂ ਨੂੰ ਤੇ ਕੁਝ ਜਥੇਬੰਦੀਆਂ ਨੂੰ ਕੁਝ ਅੱਦਾ ਦਿਓ ਕੋਈ ਨਾ ਕੋਈ ਰੋਜ਼ ਮਾਰਚ ਕਰਨ ਦਾ ਕੋਈ ਸਖਤ ਕੋਈ ਕਰੋ ਕੋਈ ਪ੍ਰੋਗਰਾਮ ਤੇ ਤਾਂ ਕਿ ਉਹਨਾਂ ਨੂੰ ਕੋਈ ਪਤਾ ਲੱਗੇ ਗਰੇਸ ਖਤਰਨਾ ਗੱਲ ਹੋਈ ਸੀ ਕਿ ਉਸ ਤੋਂ ਬਾਅਦ ਕਿਸੇ ਹੋਰ ਨਮਾਇੰਦੇ ਨਾਲ ਗੱਲ ਹੋਣੀ ਨਹੀਂ ਉਹ ਸਾਨੂੰ ਕਿਹਾ ਗਿਆ ਸੀਗਾ ਸੀਪੀ ਅੰਮ੍ਰਿਤਸਰ ਵੱਲੋਂ ਕਿ ਤੁਹਾਡੀ ਹੋਮ ਸੈਕਟਰੀ ਨਾਲ ਮੀਟਿੰਗ ਕਰਾਵਾਂਗੇ ਪਰ ਸਾਨੂੰ ਉੱਥੇ ਜਾ ਕੇ ਪਤਾ ਲੱਗਾ ਕਿ ਜੁਆਇੰਟ ਫੈਕਟਰੀ ਹੀ ਜੋ ਪੀਸੀ ਅਧਿਕਾਰੀ ਉਹਦੇ ਨਾਲ ਸਾਡੀ ਮੁਲਾਕਾਤ ਹੋਈ ਹੈ ਉਹਨਾਂ ਨੇ ਹੁਣ ਤੱਕ ਉਹਨਾਂ ਨੇ ਸਾਨੂੰ ਇਹੀ ਪੜ ਪੜ ਕੇ ਦੱਸੀ ਗਏ ਆ ਕਿ ਕਾਨੂੰਨ ਦੇ ਤਹਿਤ ਇਦਾਂ ਵੈਂਦਾ ਹੈ ਕਾਨੂੰਨ ਦਾ ਤੇ ਸੱਚਾ ਲੋ ਸਾਨੂੰ ਜਿੰਨਾ ਕਿ ਜਾਣਕਾਰੀ ਆ ਅਸੀਂ ਤਾਂ ਤੁਹਾਨੂੰ ਕੋਈ ਜ਼ਿਆਦਾ ਮੰਗ ਨਹੀਂ ਕਰਦੇ ਅਸੀਂ ਤਾਂ ਕਹਿੰਦੇ ਆ ਕਿ 18 ਤਰੀਕ ਤੋਂ ਤੁਸੀਂ ਕਹਿੰਦੇ ਵੀ ਸ਼ਿਫਟ ਹੋਣੀ ਸ਼ੁਰੂ ਹੋਣੀ ਇੱਧਰ ਜਿਹਨੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਵਾ ਤੇ ਤੁਸੀਂ ਉਹਨਾਂ ਨੂੰ ਦੋ ਉੱਤੇ ਪਹਿਲਾਂ ਇੱਥੇ ਲੈ ਆਓ ਤਾਂ ਕਿ ਜਿਹੜੀ ਉਹਨਾਂ ਦੀ ਭੁਖੜਤਾਲ ਜਿਹੜੀ ਉਹਨਾਂ ਅਰਦਾਸ ਕੀਤੀ ਹੋਈ ਆ ਉਹਦੇ ਵਿੱਚ ਉਹਨਾਂ ਨੂੰ ਕਾਮਯਾਬ ਨਹੀਂ ਜੀ ਕਿਸੇ ਨਾਲ ਵੀ ਕੋਈ ਗੱਲਬਾਤ ਨਹੀਂ ਹੋਈ 16 17 ਦਿਨ ਤੇਲ ਚੋ ਚੁੱਕੇ ਇੱਕ ਹਫਤਾ ਦਿੱਤੀ ਹੋ ਚੁੱਕੇ ਹੁਣ ਤੱਕ ਸਰਕਾਰ ਵੱਲੋਂ ਕੋਈ ਪਹਿਲ ਕਦਮ ਨਹੀਂ ਕੀਤੀ ਗਈ ਕੋਈ ਪਹਿਲ ਕਦਮ ਨਹੀਂ ਕਿਸੇ ਨਾਲ ਕੋਈ ਨੁਮਾਇੰਦਾ ਸਰਕਾਰ ਦਾ ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਸਾਡੇ ਕੋਲ ਕਿਸੇ ਦੇ ਪਾਸੋਂ ਵਰਤਾਰਾ ਹੈ ਵਰਤਾਰਾ ਤਾਂ ਆਪ ਸਭ ਦੇ ਸਾਹਮਣੇ ਹੀ ਹੈ ਸਾਰੇ ਉਥੇ ਸਿੰਘ ਭੁਖੜਤਾਲ ਨਿੱਤੇ ਨੇ ਇੱਥੇ ਪਰਿਵਾਰ ਸਾਰੇ ਭੁਖੜਤਾਲ ਤੇ ਬੈਠੇ ਆ ਸਰਕਾਰਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ ਕੋਈ ਨੁਮਾਇੰਦਾ ਅੱਜ ਤੱਕ ਉਚਨ ਵੀ ਨਹੀਂ ਆਇਆ ਇਹ ਐਸੀ ਨੂੰ ਮਸਲੇ ਨੂੰ ਕਿੱਦਾਂ ਸੁਲਝਾਇਆ ਜਾਏ ਕੋਈ ਪਹਿਲ ਕੀਤੀ ਗਈ ਕਿਸੇ ਵੱਲੋਂ ਕੋਈ ਪਹਿਲ ਨਹੀਂ ਕੀਤੀ ਮਸਲਾ ਕਿੱਦਾਂ ਹੱਲ ਹੋਏ ਹੁਣ ਸਾਡੇ ਸਰਮੌਰ ਜਥੇਦਾਰ ਸਾਹਿਬ ਨੇ ਸਾਰੇ ਪਰਿਵਾਰ ਉਹਨਾਂ ਨੂੰ ਬੇਨਤੀ ਕਰਨ ਆਏ ਸੀ ਕਿ ਆਪ ਇਹਦੇ ਚ ਦੇਖੋ ਸਿੰਘਾਂ ਨੂੰ ਕੱਲ ਨੂੰ ਕਿਸੇ ਸਿੰਘ ਦਾ ਨੁਕਸਾਨ ਹੋ ਜਾਏਗਾ ਉਹਦੇ ਬਾਅਦ ਕੁਝ ਕੀਤਾ ਜਾਏਗਾ ਉਸ ਤੋਂ ਪਹਿਲਾਂ ਇਸ ਨੂੰ ਕਿਸ ਤਰ੍ਹਾਂ ਸੁਲਝਾਇਆ ਜਾਏ ਮਸਲੇ ਨੂੰ ਤੁਸੀਂ ਸੰਤਾ ਨੂੰ ਕੀ ਅਪੀਲ ਕਰਦੇ ਕਿ ਸਾਰਾ ਹਰਿਤੇ ਸਟੇਟ ਟੀਵੀ ਦਾ ਨੂੰ ਇਹ ਹੀ ਅਪੀਲ ਹੈ ਜੋ ਸਾਡੇ ਨਾਲ ਅੱਜ ਹੋ ਰਿਹਾ ਕੱਲ ਉਹਨਾਂ ਨਾਲ ਵੀ ਹੋਣਾ ਹੈ ਤਾਂ ਸਾਰੇ ਇਕਜੁੱਟ ਹੋ ਕੇ ਆ ਕੇ ਇੱਥੇ ਮੋਰਚੇ ਤੇ ਬੈਠੋ ਸਰਕਾਰਾਂ ਥੋੜੀਆਂ ਉਹਨਾਂ ਦੇ ਕੰਨਾਂ 'ਚ ਆਵਾਜ਼ ਪਹੁੰਚੇ ਕਿ ਲੋਕ ਵੀ ਇਹਨਾਂ ਦੇ ਨਾਲ ਨੇ ਇਹਨਾਂ ਦੇ ਮਸਲੇ ਤੇ ਆ ਕੇ ਸਰਕਾਰਾਂ ਕੁਝ ਹੱਲ ਕੱਢਣ ਉਹਦਾ ਤੁਹਾਡੀ ਗੱਲ ਹੋਈ ਜੀ ਹਾਂਜੀ ਉਹਨਾਂ ਦਾ ਆਂਦਾ ਹੈ ਰੋਜ਼ ਫੋਨ 2-4 ਮਿੰਟ ਕਰਾਉਂਦੇ ਕਿਉਂਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ ਤਾਂ ਉਹਨਾਂ ਨੂੰ ਜੇਲ੍ਹ ਪ੍ਰਸ਼ਾਸਨ ਅਸਮ ਵਾਲੇ ਨੇ ਤਾਂ ਇੱਥੇ ਪੰਜਾਬ ਸਰਕਾਰ ਨੂੰ ਕਿੰਨੀ ਵਾਰੀ ਉਹਨਾਂ ਨੇ ਕਿਹਾ ਕਿ ਚਿੱਠੀਆਂ ਲੇਕ ਕੇ ਬੋਲੇ ਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ ਕੱਲ ਨੂੰ ਕਿਸੇ ਨੂੰ ਵੀ ਕੁਝ ਹੋ ਜਾਂਦਾ ਤਾਂ ਉਹਦੇ ਲਈ ਪੰਜਾਬ ਪ੍ਰਸ਼ਾਸਨ ਜੋ ਜੇਲ੍ਹ ਹੈ ਉਹੀ ਜ਼ਿੰਮੇਵਾਰ ਹੋਏਗਾ ਲੇਕਿਨ ਹਾਲੇ ਪੰਜਾਬ ਪ੍ਰਸ਼ਾਸਨ ਸਰਕਾਰਾਂ ਵਾਲੋਂ ਕੋਈ ਵੀ ਉਹਨਾਂ ਦੀ ਬਾਰ-ਬਾਰ ਅਸਮ ਜੇਲ੍ਹ ਵਾਲੋਂ ਕਹਿਣ ਦੇ ਬਾਵਜੂਦ ਵੀ ਕੋਈ ਵੀ ਕਦਮ ਨਹੀਂ ਉਠਾਇਆ ਗਿਆ ਅੰਦੇ ਕੀ ਕਰ ਰਹੀ ਹੈ ਬਿਲਕੁਲ ਅੰਦੇ ਸਾਹਮਣੇ ਹੈ ਬਿਲਕੁਲ ਅੰਦੇ ਕੀ ਕੋਈ ਨੁਮ ਉਹਨਾਂ ਕੋਲ ਕੋਈ ਪਹੁੰਚ ਆ ਰਹੀ ਹੈ ਕਿ ਕਿਸ ਤਰੀਕੇ ਨਾਲ ਇਸ ਮਸਲੇ ਨੂੰ ਹੱਲ ਕੀਤਾ ਜਾਏ ਮੁਲਾਕਾਤ ਕਰਕੇ ਆਈ ਹਾਂ ਜੀ ਹਾਂਜੀ ਜਦੋਂ ਮੈਨੂੰ ਪਤਾ ਲੱਗਿਆ ਸੀ ਕਿ ਕਲਸੀ ਸਾਹਿਬ ਉਹ ਸਾਰੇ ਸਿੰਘਾਂ ਨੇ ਉਹ ਪਕੜ ਤਾਲ ਰੱਖੀ ਹੈ ਉਦੋਂ ਮੈਂ ਗਈ ਸੀ ਹਫਤਾ ਖ ਹੋ ਗਿਆ ਹੈ ਮੈਨੂੰ ਉਦੋਂ ਉਹਨਾਂ ਨਾਲ ਮੁਲਾਕਾਤ ਕਰਕੇ ਆਈ ਉਹਨਾਂ ਨੇ ਸਾਰਾ ਵਰਤਾਰਾ ਦੱਸਿਆ ਕਿ ਅੰਦਰ ਕੀ ਹੋਇਆ ਕਿਦਾਂ ਤੇ ਉਹਦਾ ਹਫਤਾ ਹੋ ਗਿਆ ਮੈਨੂੰ ਉਹਨਾਂ ਨੂੰ ਮੁਲਾਕਾਤ ਕੀਤੀ ਹੋਈ